ਆਹ ਕੰਗਣਾ ਸਲੇਡੀ ਜੀ ਨੂੰ ਦੇਖ ਕੇ ਜਾਇਓ ਇੱਕ ਵਾਰੀ।
सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। तो दूसरे कैबिन में जो महिला थी, जो सुरक्षा कर्मचारी थी सीआईएसएफ की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। ये जो आतंकवाद और उग्रवाद पंजाब में बढ़ रहा है, how do we handle that?
ਮੌਸਮ ਗਰਮ ਹੈ, ਕੰਗਣਾ ਬੇਸ਼ਰਮ ਹੈ। ਚਾਹ ਤੱਤੀ ਐ, ਕੰਗਣਾ ਜਮਾਂ ਹੀ ਕਪੱਤੀ ਐ। ਕਹਿੰਦੀ ਆਤੰਕਵਾਦੀਆਂ ਨੇ ਮੇਰੇ ਫੇਸ 'ਤੇ ਹਿੱਟ ਕੀਆ। ਜੇ ਹਿਸਾਬ ਦੇ ਤੇਰੇ ਲੱਛਣ ਨੇ ਨਾ ਸਲੇਡੀ ਜੀਏ, ਤੇਰੇ ਛਾਤੀ ਤੇ ਲੱਤਾਂ ਪੈਣੀਆਂ ਚਾਹੀਦੀਆਂ ਨੇ। ਉਹ ਅਗਲੀ ਨੇ ਤੈਨੂੰ ਐਮਪੀ ਬਣਨ ਦੀਆਂ ਵਧਾਈਆਂ ਦਿੱਤੀਆਂ ਨੇ, ਤੈਨੂੰ ਤੋਹਫਾ ਦਿੱਤਾਗਾ। ਹੁਣ ਸਾਰੀ ਉਮਰ ਤੇਰਾ ਕੰਨ ਟੀ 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 ਕਰਦਾ ਰਹੂਗਾ। ਕਹਿੰਦੀ ਮੇਰੇ ਫੇਸ 'ਤੇ ਹਿੱਟ ਕਿਉਂ ਕੀਆ? ਉਹ ਜਿਹੜਾ ਤੂੰ ਪਹਿਲਾਂ ਕਿਸਾਨੀ ਮੋਰਚੇ ਵੇਲੇ ਬਿਆਨ ਦਿੱਤਾ ਸੀਗਾ ਵੀ ਜਿਹੜੀਆਂ ਉਰੇ ਬੀਬੀਆਂ ਬੈਠੀਆਂ ਨੇ ਉਹ 100-100 ਰੁਪਏ ਦੇ ਕੇ ਬਿਠਾਈਆਂ ਹੋਈਆਂ ਨੇ, ਅਗਲੀ ਨੇ ਉਹ 100 ਰੁਪਏ ਦਾ ਤੈਨੂੰ ਵਿਆਜ ਮੋੜਿਆਗਾ। ਪਹਿਲਾਂ ਥੱਪੜ ਦਿਵਸ ਸਾਲ ਦੇ ਵਿੱਚ ਇੱਕ ਵਾਰੀ ਮਨਾਇਆ ਜਾਂਦਾ ਸੀ, ਹੁਣ ਸਾਲ 'ਚ ਦੋ ਵਾਰੀ ਮਨਾਇਆ ਕਰਾਂਗੇ। ਇਹ ਆਹੋ ਫਿਰ ਨਾ ਪੰਗੇ ਲਿਆ ਕਰ, ਕਰਦੀ ਗਿਆ ਸਲੇਡੀ ਜੀ ਇਹ। ਉਹ ਪੰਜਾਬੀ ਤਾਂ ਭਾਈ ਫਿਰ ਭਾਜੀ ਮੋੜਦੇ ਹੁੰਦੇ ਨੇ। ਹਾਂ ਯਾਰ, ਕੰਗਣਾ ਵੀ ਬਾਹਲੀ ਬੇਸ਼ਰਮ ਐ, ਹੈਗੀ ਉਹ ਬੀਜੇਪੀ ਦੀ ਆ ਤੇ ਮੂੰਹ ਤੇ ਚੋਣ ਨਿਸ਼ਾਨ ਪੰਜੇ ਦਾ ਲਵਾਈ ਫਿਰਦੀ ਆ। ਪੰਜਾਬ ਦੇ ਵਿੱਚ ਉਤਰਨ ਸਾਰ ਆਪਣੀ ਪੰਜਾਬ ਦੀ ਕੁੜੀ ਨੇ ਇਹਨੂੰ ਐਮਪੀ ਬਣਨ ਦੀਆਂ ਵਧਾਈਆਂ ਦੇਤੀਆਂ ਨਾਲ ਦੀ ਨਾਲ। ਇਹਦੀ ਭੈਣ ਬੈਠੀ ਰਿੰਗੀ ਜਾਂਦੀ ਹੈ, ਮੇਰੀ ਭੈਣ ਦੇ ਥੱਪੜ ਕਿਵੇਂ ਮਾਰਿਆ? ਤੂੰ ਵੀ ਆ ਜਾ ਉਰੇ, ਤੂੰ ਵੀ ਆ ਜਾ ਉਹਦੇ ਹੱਕ ਦੇ ਵਿੱਚ। ਤੇਰੇ ਛਾਤੀ 'ਚ ਲੱਤਾਂ ਪੈਣਗੀਆਂ। ਉਹ ਤਾਂ ਹਲੇ ਥਾਪੜਾ ਹੀ ਪਿਆ ਸੀ, ਤੇਰੇ ਛਾਤੀ 'ਚ ਲੱਤਾਂ ਪੈਣਗੀਆਂ, ਦੇਖ ਲਈਂ। ਉਹ ਪੰਜਾਬ ਦੀਆਂ ਕੁੜੀਆਂ ਦੇ ਹੱਥ ਕੱਲੇ ਗਿੱਧੇ ਵਿੱਚ ਨਹੀਂ ਚੱਲਦੇ ਹੈਗੇ, ਉਹ ਕਦੇ ਕਦੇ ਮੂੰਹ ਤੇ ਵੀ ਚਲਾ ਦਿੰਦੀਆਂ ਹੁੰਦੀਆਂ ਨੇ। ਉਹ ਧਿਆਨ ਨਾਲ ਬੋਲਿਆ ਕਰੋ ਇਹਨਾਂ ਨੂੰ, ਹਾਂ।